ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਪਿਛਲੇ ਕਾਫੀ ਦਿਨਾਂ ਤੋਂ ਇੱਕ ਮੁਹਿੰਮ ਵਿੱਢੀ ਹੋਈ ਹੈ, ਜਿਹਦੇ ਵਿੱਚ ਇੱਕ ਅਸੀਂ ਮੁਕੱਦਮਾ ਦਰਜ ਕੀਤਾ ਹੈ ਕਿ ਐਕਸਟੋਰਸ਼ਨ ਕਾਲ ਆਈ ਸੀ ਸਦਰ ਨਕੋਦਰ ਦੇ ਵਿੱਚ ਮਨਪ੍ਰੀਤ ਸਿੰਘ ਨੂੰ, ਹਰੀਪੁਰ ਢੱਡੇ ਦੇ ਰਹਿਣ ਵਾਲੇ ਹੈਗੇ ਨੇ। 78 ਨੰਬਰ ਅਸੀਂ FIR ਦਰਜ ਕੀਤੀ PS ਸਦਰ ਨਕੋਦਰ ਦੇ ਵਿੱਚ 386 506 ਦੇ ਵਿੱਚ। ਜੋ ਇਹਦੀ ਤਫਤੀਸ਼ ਕਰਨ ਲਈ ਅਸੀਂ ਵੱਖ-ਵੱਖ ਟੀਮਾਂ ਬਣਾਈਆਂ, SP investigation Jasroop, DSP D Lakhbir, incharge CIA SHO ਸਦਰ ਨਕੋਦਰ ਦੀਆਂ ਟੀਮਾਂ ਵੱਖ-ਵੱਖ ਗਠਿਤ ਕਰਕੇ ਸਾਰੇ ਐਂਗਲਸ ਤੋਂ, ਇਨਕਲੂਡਿੰਗ ਟੈਕਨੀਕਲ, ਹਿਊਮਨ ਇਨਪੁਟ, ਅਸੀਂ ਆਪਣੇ ਫੀਲਡ 'ਚ ਉਤਾਰੀਆਂ ਟੀਮਾਂ ਤੇ ਸਾਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਅਸੀਂ ਇਸ ਕੇਸ ਦੇ ਵਿੱਚ ਜਿਹੜੇ ਤਿੰਨ ਮੇਨ ਮੁਲਜ਼ਮ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਦੋ ਦੀ ਜਿਹੜੀ ਹੈਗੀ ਉਹ ਭਾਲ ਜਾਰੀ ਹੈਗੀ ਹੈ। ਇਹ ਜਿਹੜੇ ਤਿੰਨ ਅਸੀਂ ਮੁਲਜ਼ਮ ਫੜੇ ਹੈਗੇ ਆ, ਇਹਦੇ ਵਿੱਚੋਂ ਸਾਨੂੰ ਰਿਕਵਰੀ ਵੀ ਹੋਈ ਹੈ। ਇੱਕ 32 ਬੋਰ ਦਾ ਪਿਸਟਲ ਹੈ, ਪੰਜ ਰਾਉਂਡ ਹੈਗੇ ਨੇ, ਇੱਕ ਮੋਟਰਸਾਈਕਲ ਹੈਗਾ ਹੈ ਤੇ ਨਾਲ ਸਿਮ ਤੇ ਡੋਂਗਲ ਜਿਹੜੇ ਇਹਦੇ ਵਿੱਚ ਯੂਜ਼ ਹੋਏ ਸੀ, ਅਸੀਂ ਉਹ ਵੀ ਰਿਕਵਰ ਕਰ ਲਏ ਹੈ। ਤਾਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਬੜੀ ਟੈਕਨੀਕਲ ਅਸੀਂ ਇਨਵੈਸਟੀਗੇਸ਼ਨ ਇਹਦੇ ਵਿੱਚ ਕੀਤੀ, ਜਿਹੜਾ ਬਾਹਰ ਤੋਂ ਨੰਬਰ ਆਇਆ ਸੀਗਾ, UK ਦਾ ਨੰਬਰ ਸੀ, ਉਹਦੀ ਅਸੀਂ ਡਿਟੇਲਸ ਕਢਵਾਈਆਂ। ਉਹਦੀ ਡਿਟੇਲ ਦੇ ਵਿੱਚੋਂ ਸਾਨੂੰ ਇੱਕ ਨੰਬਰ ਫਿਗਰ ਆਊਟ ਹੋਇਆ, ਜਿਹੜਾ ਕਿ ਹਰਜਿੰਦਰ ਦਾ ਸੀਗਾ, ਜਿਹੜਾ ਦੋਸ਼ੀ ਹੈ ਇਹਦੇ ਵਿੱਚ। ਅਸੀਂ ਉਹਨੂੰ ਅਰੈਸਟ ਕੀਤਾ। ਮੌਕੇ ਤੇ ਜਿਹੜਾ ਹੈਗਾ ਇੱਕ ਹੋਰ ਬੰਦਾ ਉਹਦੀ ਪੁੱਛਗਿੱਛ ਆਇਆ, ਜਿਹੜਾ ਜੋਬਨਜੀਤ ਨਾਮ ਦਾ ਬੰਦਾ ਸੀ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ, ਜਿਹੜਾ ਜੋਬਨਜੀਤ ਹੈਗਾ, ਤੁਹਾਨੂੰ ਪਤਾ ਹੋਣਾ 2021 ਦੇ ਵਿੱਚ ਕਾਫੀ ਵੱਡੀ ਕਨਸਾਈਨਮੈਂਟ ਸੀ ਅਰਾਊਂਡ 3000 kg ਦੀ, ਇੱਕ ਹੋਰ ਕਨਸਾਈਨਮੈਂਟ ਸੀ ਅਰਾਊਂਡ 300 kg ਦੀ। ਸੋ ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ। ਆਲਰੇਡੀ ਗੁਜਰਾਤ ਪੁਲਿਸ ਨੇ ਇਸ ਤੇ ਪਰਚਾ ਵੀ ਦਰਜ ਕੀਤਾ ਹੋਇਆ ਹੈ। ਅੰਮ੍ਰਿਤਸਰ ਦਿਹਾਤੀ ਜਦੋਂ ਗੁਜਰਾਤ ਪੁਲਿਸ ਉਹਨੂੰ ਕਿਸੇ ਹੋਰ ਮੁਕੱਦਮੇ 'ਚ ਪੇਸ਼ ਕਰਨ ਆਈ ਤੇ ਉੱਥੋਂ ਇਹ ਉਹਨਾਂ ਕੋਲੋਂ ਭੱਜ ਗਿਆ ਤੇ ਇਹਦੇ ਖਿਲਾਫ ਅੰਮ੍ਰਿਤਸਰ ਦਿਹਾਤੀ ਵੀ 223 ਤੇ 224 ਧਾਰਾਵਾਂ ਦੇ ਵਿੱਚ ਪਰਚਾ ਦਰਜ ਹੈ। ਸੋ ਇਹ ਕਾਫੀ ਸਾਨੂੰ ਸਫਲਤਾ ਮਿਲੀ ਹੈ। ਇਹ ਤੋਂ ਹੋਰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ, ਹੋਰ ਵੀ ਇਹ ਤੋਂ ਕਾਫੀ ਸਾਨੂੰ ਚੀਜ਼ਾਂ ਬਰਾਮਦ ਹੋਈਆਂ ਨੇ, ਜਿਹੜਾ ਅਸੀਂ ਡਿਟੇਲ 'ਚ ਇਹਦਾ ਰਿਮਾਂਡ ਲੈ ਕੇ ਅੱਗੇ ਕਰਾਂਗੇ। ਤੇ ਇੱਕ ਜਿਹੜਾ ਥਰਡ ਬੰਦਾ ਅਸੀਂ ਅਰੈਸਟ ਕੀਤਾ ਹੈਗਾ, ਉਹਦਾ ਨਾਮ ਹੈਗਾ ਜੀ ਕੁਲਵਿੰਦਰ। ਇਹ ਬੇਸਿਕਲੀ ਇਹਨੇ ਸਿਮ ਕਾਰਡ ਆਪਣੇ ਨਾਮ ਤੇ ਪ੍ਰੋਵਾਈਡ ਕੀਤਾ ਤੇ ਇਹ ਜਿਹੜੇ ਸਾਰੇ ਇਹਨੂੰ ਚਲਾਉਣ ਵਾਲੇ ਬੰਦੇ ਹੈਗੇ ਨੇ, ਉਹ UK ਦੇ ਵਿੱਚ ਬੈਠੇ ਨੇ। ਦੋ ਬੰਦੇ ਹੈਗੇ ਨੇ, ਉਹਨਾਂ ਦਾ ਨਾਮ ਹੈਗਾ ਜੀ ਜਗਦੀਪ ਜੱਗਾ ਤੇ ਗਾਲਾ। ਇਹ ਦੋਨੋਂ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਹੈਗੇ ਨੇ। ਇਹਨਾਂ ਨੇ ਸੱਤਾ ਨੌਸ਼ਹਿਰੇ ਦਾ ਜਿਹੜਾ ਨਾਮ ਹੈ, ਉਹ ਯੂਜ਼ ਕਰਕੇ ਇਹ ਫਿਰੌਤੀ ਮੰਗੀ। ਤੋਂ ਅਸੀਂ ਸਾਰਾ ਟੈਕਨੀਕਲ ਡਿਟੇਲਸ, ਸਾਰਾ ਵਰਕਆਊਟ ਕਰਕੇ ਇਹ ਪੂਰਾ ਜਿਹੜਾ ਮੁਕੱਦਮਾ ਟ੍ਰੇਸ ਕੀਤਾ।
ਕਿਸੇ ਗੈਂਗਸਟਰ ਦਾ ਨਾਮ ਵੀ ਵਿੱਚ ਹੈ? ਕਿਸੇ ਗੈਂਗਸਟਰ ਦਾ?
ਨਹੀਂ, ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਪਿਛਲੇ ਕਾਫੀ ਦਿਨਾਂ ਤੋਂ ਇੱਕ ਮੁਹਿੰਮ ਵਿੱਢੀ ਹੋਈ ਹੈ, ਜਿਹਦੇ ਵਿੱਚ ਇੱਕ ਅਸੀਂ ਮੁਕੱਦਮਾ ਦਰਜ ਕੀਤਾ ਹੈ ਕਿ ਐਕਸਟੋਰਸ਼ਨ ਕਾਲ ਆਈ ਸੀ ਸਦਰ ਨਕੋਦਰ ਦੇ ਵਿੱਚ ਮਨਪ੍ਰੀਤ ਸਿੰਘ ਨੂੰ, ਹਰੀਪੁਰ ਢੱਡੇ ਦੇ ਰਹਿਣ ਵਾਲੇ ਹੈਗੇ ਨੇ। 78 ਨੰਬਰ ਅਸੀਂ FIR ਦਰਜ ਕੀਤੀ PS ਸਦਰ ਨਕੋਦਰ ਦੇ ਵਿੱਚ 386 506 ਦੇ ਵਿੱਚ। ਜੋ ਇਹਦੀ ਤਫਤੀਸ਼ ਕਰਨ ਲਈ ਅਸੀਂ ਵੱਖ-ਵੱਖ ਟੀਮਾਂ ਬਣਾਈਆਂ, SP investigation Jasroop, DSP D Lakhbir, incharge CIA SHO ਸਦਰ ਨਕੋਦਰ ਦੀਆਂ ਟੀਮਾਂ ਵੱਖ-ਵੱਖ ਗਠਿਤ ਕਰਕੇ ਸਾਰੇ ਐਂਗਲਸ ਤੋਂ, ਇਨਕਲੂਡਿੰਗ ਟੈਕਨੀਕਲ, ਹਿਊਮਨ ਇਨਪੁਟ, ਅਸੀਂ ਆਪਣੇ ਫੀਲਡ 'ਚ ਉਤਾਰੀਆਂ ਟੀਮਾਂ ਤੇ ਸਾਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਅਸੀਂ ਇਸ ਕੇਸ ਦੇ ਵਿੱਚ ਜਿਹੜੇ ਤਿੰਨ ਮੇਨ ਮੁਲਜ਼ਮ ਸੀਗੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਦੋ ਦੀ ਜਿਹੜੀ ਹੈਗੀ ਉਹ ਭਾਲ ਜਾਰੀ ਹੈਗੀ ਹੈ। ਇਹ ਜਿਹੜੇ ਤਿੰਨ ਅਸੀਂ ਮੁਲਜ਼ਮ ਫੜੇ ਹੈਗੇ ਆ। ਇਹਦੇ ਵਿੱਚੋਂ ਸਾਨੂੰ ਰਿਕਵਰੀ ਵੀ ਹੋਈ ਹੈ। ਇੱਕ 32 ਬੋਰ ਦਾ ਪਿਸਟਲ ਹੈ, ਪੰਜ ਰਾਉਂਡ ਹੈਗੇ ਨੇ, ਇੱਕ ਮੋਟਰਸਾਈਕਲ ਹੈਗਾ ਹੈ ਤੇ ਨਾਲ ਸਿਮ ਤੇ ਡੋਂਗਲ ਜਿਹੜੇ ਇਹਦੇ ਵਿੱਚ ਯੂਜ਼ ਹੋਏ ਸੀ, ਅਸੀਂ ਉਹ ਵੀ ਰਿਕਵਰ ਕਰ ਲਏ ਹੈ। ਤਾਂ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹ ਜਿਹੜਾ ਬੜੀ ਟੈਕਨੀਕਲ ਅਸੀਂ ਇਨਵੈਸਟੀਗੇਸ਼ਨ ਇਹਦੇ ਵਿੱਚ ਕੀਤੀ, ਜਿਹੜਾ ਬਾਹਰ ਤੋਂ ਨੰਬਰ ਆਇਆ ਸੀਗਾ, ਯੂਕੇ ਦਾ ਨੰਬਰ ਸੀ, ਉਹਦੀ ਅਸੀਂ ਡਿਟੇਲਸ ਕਢਵਾਈਆਂ। ਉਹਦੀ ਡਿਟੇਲ ਦੇ ਵਿੱਚੋਂ ਸਾਨੂੰ ਇੱਕ ਨੰਬਰ ਫਿਗਰ ਆਊਟ ਹੋਇਆ ਜਿਹੜਾ ਕਿ ਹਰਜਿੰਦਰ ਦਾ ਸੀਗਾ, ਜਿਹੜਾ ਦੋਸ਼ੀ ਹੈ ਇਹਦੇ ਵਿੱਚ। ਅਸੀਂ ਉਹਨੂੰ ਅਰੈਸਟ ਕੀਤਾ। ਮੌਕੇ ਤੇ ਜਿਹੜਾ ਹੈਗਾ ਇੱਕ ਹੋਰ ਬੰਦਾ ਉਹਦੀ ਪੁੱਛਗਿੱਛ ਆਇਆ, ਜਿਹੜਾ ਜੋਬਨਜੀਤ ਨਾਮ ਦਾ ਬੰਦਾ ਸੀ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ, ਜਿਹੜਾ ਜੋਬਨਜੀਤ ਹੈਗਾ, ਤੁਹਾਨੂੰ ਪਤਾ ਹੋਣਾ 2021 ਦੇ ਵਿੱਚ ਕਾਫੀ ਵੱਡੀ ਕਨਸਾਈਨਮੈਂਟ ਸੀ ਅਰਾਊਂਡ 3000 ਕੇਜੀ ਦੀ, ਇੱਕ ਹੋਰ ਕਨਸਾਈਨਮੈਂਟ ਸੀ ਅਰਾਊਂਡ 300 ਕੇਜੀ ਦੀ। ਸੋ ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ। ਆਲਰੇਡੀ ਗੁਜਰਾਤ ਪੁਲਿਸ ਨੇ ਇਹਨੂੰ ਇਸ ਤੇ ਪਰਚਾ ਵੀ ਦਰਜ ਕੀਤਾ ਹੋਇਆ ਹੈ। ਅੰਮ੍ਰਿਤਸਰ ਦਿਹਾਤੀ ਜਦੋਂ ਗੁਜਰਾਤ ਪੁਲਿਸ ਉਹਨੂੰ ਕਿਸੇ ਹੋਰ ਮੁਕੱਦਮੇ 'ਚ ਪੇਸ਼ ਕਰਨ ਆਈ ਤੇ ਉੱਥੋਂ ਇਹ ਉਹਨਾਂ ਕੋਲੋਂ ਭੱਜ ਗਿਆ ਤੇ ਇਹਦੇ ਖਿਲਾਫ ਅੰਮ੍ਰਿਤਸਰ ਦਿਹਾਤੀ ਵੀ 223 ਤੇ 224 ਧਾਰਾਵਾਂ ਦੇ ਵਿੱਚ ਪਰਚਾ ਦਰਜ ਹੈ। ਸੋ ਇਹ ਕਾਫੀ ਸਾਨੂੰ ਸਫਲਤਾ ਮਿਲੀ ਹੈ। ਇਹ ਤੋਂ ਹੋਰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ, ਹੋਰ ਵੀ ਇਹ ਤੋਂ ਕਾਫੀ ਸਾਨੂੰ ਚੀਜ਼ਾਂ ਬਰਾਮਦ ਹੋਈਆਂ ਨੇ, ਜਿਹੜਾ ਅਸੀਂ ਡਿਟੇਲ 'ਚ ਇਹਦਾ ਰਿਮਾਂਡ ਲੈ ਕੇ ਅੱਗੇ ਕਰਾਂਗੇ। ਤੇ ਇੱਕ ਜਿਹੜਾ ਥਰਡ ਬੰਦਾ ਅਸੀਂ ਅਰੈਸਟ ਕੀਤਾ ਹੈਗਾ, ਉਹਦਾ ਨਾਮ ਹੈਗਾ ਜੀ ਕੁਲਵਿੰਦਰ। ਇਹ ਬੇਸਿਕਲੀ ਇਹਨੇ ਸਿਮ ਕਾਰਡ ਆਪਣੇ ਨਾਮ ਤੇ ਪ੍ਰੋਵਾਈਡ ਕੀਤਾ ਤੇ ਇਹ ਜਿਹੜੇ ਸਾਰੇ ਇਹਨੂੰ ਚਲਾਉਣ ਵਾਲੇ ਬੰਦੇ ਹੈਗੇ ਨੇ, ਉਹ ਯੂਕੇ ਦੇ ਵਿੱਚ ਬੈਠੇ ਨੇ। ਦੋ ਬੰਦੇ ਹੈਗੇ ਨੇ, ਉਹਨਾਂ ਦਾ ਨਾਮ ਹੈਗਾ ਜੀ ਜਗਦੀਪ ਜੱਗਾ ਤੇ ਗਾਲਾ। ਇਹ ਦੋਨੋਂ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਹੈਗੇ ਨੇ। ਇਹਨਾਂ ਨੇ ਸੱਤਾ ਨੌਸ਼ਹਿਰੇ ਦਾ ਜਿਹੜਾ ਨਾਮ ਹੈ, ਉਹ ਯੂਜ਼ ਕਰਕੇ ਇਹ ਫਿਰੌਤੀ ਮੰਗੀ। ਤੋਂ ਅਸੀਂ ਸਾਰਾ ਟੈਕਨੀਕਲ ਡਿਟੇਲਸ ਸਾਰਾ ਵਰਕਆਊਟ ਕਰਕੇ ਇਹ ਪੂਰਾ ਜਿਹੜਾ ਮੁਕੱਦਮਾ ਟ੍ਰੇਸ ਕੀਤਾ।
ਕਿਸੇ ਗੈਂਗਸਟਰ ਦਾ ਨਾਮ ਦੇ ਵਿੱਚ ਹੈ? ਕਿਸੇ ਗੈਂਗਸਟਰ ਦਾ?
ਨਹੀਂ।